ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਜੀ ਜੀ ਦੁਪਹਿਰ ਦਾ ਟਾਈਮ ਹੈਗਾ, ਇਹ ਸਾਰਿਆਂ ਨੇ ਰੋਟੀਆਂ ਖਾ ਲਿੱਤੀਆਂ ਨੇ। ਰੋਟੀਆਂ ਖਾਣ ਤੋਂ ਬਾਅਦ ਆਪਾਂ ਚਾਹ ਬਣਾ ਕੇ ਵੀ ਪੀ ਲਿੱਤੀ ਹੈ ਤੇ ਹੁਣ ਆਪਾਂ ਕੀ ਕਰਾਂਗੇ, ਜਿੰਨੇ ਵੀ ਭਾਂਡੇ ਉਹਨੂੰ ਸਾਰਿਆਂ ਨੂੰ ਮਾਂਜ ਦਿੰਨੇ ਆ। ਹੁਣ ਆਪਾਂ ਇੱਥੇ ਕੜਾਹੀ ਸਾਫ਼ ਕਰਨ ਡਏ ਸੀਗੇ ਦਾਲ ਦੇ ਨਾਲ, ਕਿਉਂਕਿ ਅੱਜ ਆਪਾਂ ਮਿਰਚਾਂ ਤਲੀਆਂ ਸੀ ਕੜਾਹੀ ਦੇ ਵਿੱਚ, ਇਸੇ ਕਰਕੇ ਤੇਲ ਜਿਹੜਾ ਆਪਾਂ ਫਰਾਈ ਕਰਕੇ ਰੱਖਦੇ ਹੁੰਦੇ ਉਹਨੂੰ ਆਪਾਂ ਇੱਕ ਅੱਡ ਭਾਂਡੇ 'ਚ ਕੱਢ ਦਿੱਤਾ ਸੀ ਤੇ ਹੁਣ ਆਪਾਂ ਕੜਾਹੀ ਸਾਫ਼ ਕਰਕੇ ਰੱਖ ਦਿੱਤੀ ਹੈ। ਤੇ ਹੁਣ ਆਪਾਂ ਸਾਰੇ ਭਾਂਡੇ ਸਾਫ਼ ਕਰਨ ਤੋਂ ਬਾਅਦ ਕਿਚਨ ਦੀ ਕਲੀਨਿੰਗ ਕਰ ਦਾਂਗੇ, ਤਾਂ ਕਿ ਜਦੋਂ ਆਪਾਂ ਸ਼ਾਮ ਨੂੰ ਇੱਥੇ ਖਾਣਾ ਬਣਾਉਣਾ ਹੈ, ਜਿਹੜੀ ਆਪਣੀ ਕਿਚਨ ਹੈ ਉਹ ਕਲੀਨ ਮਿਲੇ ਆਪਾਂ ਨੂੰ। ਵੈਸੇ ਤਾਂ ਆਪਾਂ ਸਵੇਰੇ ਉੱਠਦੇ ਸਾਰ ਕਿਚਨ ਕਲੀਨ ਕਰ ਲੈਂਦੇ, ਇੰਨੀ ਗੰਦੀ ਨਹੀਂ ਹੁੰਦੀ, ਲੇਕਿਨ ਫੇਰ ਵੀ ਸਵੇਰ ਦੀ ਭੱਜਾ ਦੌੜੀ ਦੇ ਨਾਲ ਜਿਹੜੀ ਕਿਚਨ ਹੈ ਉਹ ਮਾੜੀ ਮੋਟੀ ਗੰਦੀ ਹੋ ਜਾਂਦੀ ਹੈ। ਇਸੇ ਕਰਕੇ ਹੁਣ ਆਪਾਂ ਇਹਨੂੰ ਕਲੀਨ ਕਰ ਦੇਵਾਂਗੇ ਤਾਂ ਕਿ ਜਿਹੜੀ ਕਿਚਨ ਹੈ ਉਹ ਆਪਾਂ ਨੂੰ ਸ਼ਾਮ ਨੂੰ ਕਲੀਨ ਮਿਲੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਆਪਾਂ ਭਾਂਡੇ ਮਾਂਜ ਲਿੱਤੇ ਹੈਗੇ ਆ ਤੇ ਹੁਣ ਆਪਾਂ ਕੀ ਕਰਾਂਗੇ, ਜਿੱਥੇ ਆਪਣਾ ਲਾਈਟ ਵਾਲਾ ਚੁੱਲ੍ਹਾ ਪਿਆ, ਗੈਸ ਸਟੋਵ ਵੀ ਆਪਾਂ ਇਹਨੂੰ ਕਹਿ ਦਿੰਨੇ ਆ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰ ਦਿੰਨੇ ਆ। ਸਿੰਕ ਹੈ ਜਿਹੜਾ, ਉਹਦੇ 'ਚ ਆਪਾਂ ਚੰਗੀ ਤਰ੍ਹਾਂ ਪਾਣੀ ਜਿਹੜਾ ਹੈ ਉਹ ਡੋਲ ਦਿੱਤਾ ਹੈਗਾ ਹੈ। ਹੁਣ ਆਪਾਂ ਥੱਲੇ ਝਾੜੂ ਲਾ ਦੇਵਾਂਗੇ। ਸਿੰਕ ਦੇ ਕੋਲ ਚਿੱਕੜ ਹੋ ਜਾਂਦਾ ਕਿਉਂਕਿ ਜਦੋਂ ਆਪਾਂ ਭਾਂਡੇ ਮਾਂਜਦੇ ਹਾਂ ਤੇ ਉਹ ਜਿਹੜਾ ਭਾਂਡਿਆਂ ਦੇ ਨਾਲ ਪਾਣੀ ਹੁੰਦਾ ਉਹ ਥੱਲੇ ਡੁੱਲ ਜਾਂਦਾ ਹੈ, ਇਸੇ ਕਰਕੇ ਪੈਰਾਂ ਦੇ ਨਾਲ ਉੱਥੇ ਥੋੜ੍ਹੀ ਜਿਹੀ ਥਾਂ ਛੇਤੀ ਗੰਦੀ ਹੋ ਜਾਂਦੀ ਹੈ। ਇੱਕ ਜਦੋਂ ਆਪਾਂ ਲੋਹ 'ਤੇ ਰੋਟੀਆਂ ਲਾਉਣੇ, ਉਹਦੇ ਨਾਲ ਜਿਹੜੇ ਆਪਾਂ ਛਿੱਟੀਆਂ ਲਿਆਉਣੇ ਬਾਹਰੋਂ, ਉਹਦੇ ਨਾਲ ਵੀ ਉੱਥੇ ਗੰਦ ਪੈ ਜਾਂਦਾ। ਇਸੇ ਕਰਕੇ ਆਪਾਂ ਨੂੰ ਦੁਪਹਿਰੇ ਤੋਂ ਜਦੋਂ ਆਪਾਂ ਰੈਸਟ ਕਰਨ ਲੱਗਦੇ ਹੁੰਦੇ ਉਦੋਂ ਕਿਚਨ ਸਾਫ਼ ਕਰਨੀ ਪੈਂਦੀ ਹੈ। ਤੇ ਜੀ ਝਾੜੂ ਕੱਢਣ ਤੋਂ ਬਾਅਦ ਹੁਣ ਆਪਾਂ ਇੱਥੇ ਲਾ ਦਿੰਨੇ ਆ ਪੋਚਾ। ਪੋਚਾ ਆਪਾਂ ਅੰਦਰ ਕਲੀਨਿੰਗ ਸਾਰੀ ਕੰਪਲੀਟ ਕਰ ਦਿੱਤੀ ਹੈਗੀ ਹੈ, ਹੁਣ ਬਸ ਆਪਣੀਆਂ ਬਾਹਰ ਬਾਹਰ ਵਾਲੀ ਰਹਿੰਦੀ ਹੈ। ਹੁਣ ਆਪਾਂ ਸਾਰੇ ਪੋਚਾ ਲਾ ਕੇ ਤੇ ਜੀ ਇਸ ਤੋਂ ਬਾਅਦ ਆਪਾਂ ਫ੍ਰੀ ਆ।
ਤੇ ਜੀ ਕਿਚਨ ਆਪਾਂ ਕਲੀਨ ਕਰ ਦਿੱਤੀ ਹੈਗੀ ਹੈ ਤੇ ਤੁਸੀਂ ਸਾਫ਼ ਕਿਚਨ ਵੇਖ ਹੀ ਸਕਦੇ ਹੋ ਕਿੱਡੀ ਵਧੀਆ ਲੱਗਦੀ ਹੈ। ਅੰਦਰੋਂ ਵੀ ਆਪਾਂ ਪਹਿਲਾਂ ਤੋਂ ਹੀ ਕਲੀਨ ਕਰ ਦਿੱਤੀ ਸੀਗੀ ਸਾਰੀ ਕਿਚਨ, ਤੇ ਬਾਹਰੋਂ ਕਲੀਨ ਕਰਦੇ ਹੋਏ ਤੁਸੀਂ ਵੇਖ ਹੀ ਲਿੱਤਾ ਆਪਾਂ ਨੂੰ। ਤੇ ਜਦੋਂ ਆਪਣੀ ਰਸੋਈ ਸਾਫ਼ ਹੋਵੇ ਤੇ ਆਪਾਂ ਨੂੰ ਹਨਾ ਉੱਥੇ ਖਾਣਾ ਬਣਾਉਣ ਦਾ ਜਾਂ ਫਿਰ ਕੋਈ ਵੀ ਕੰਮ ਕਰਨ ਦਾ ਮਜ਼ਾ ਵੀ ਆਉਂਦਾ ਏ। ਤੇ ਜੀ ਸ਼ਾਮ ਦਾ ਟਾਈਮ ਹੈਗਾ ਏ ਤੇ ਆਪਾਂ ਇੱਥੇ ਧੋਣ ਦੇ ਹੈਗੇ ਆ ਕੱਪੜੇ। ਧਾਰਾਂ ਆਪਾਂ ਕੱਢ ਲਿਆਂਦੀਆਂ ਨੇ, ਦੁੱਧ ਆਪਾਂ ਸੰਭਾਲ ਦਿੱਤਾ ਏ, ਜਿਹੜੇ ਲੈ ਕੇ ਜਾਂਦੇ ਉਹਨਾਂ ਦੇ ਅੱਡ ਅੱਡ ਰੱਖ ਦਿੱਤੇ ਨੇ। ਤੇ ਸਵੇਰੇ ਆਪਾਂ ਕੱਪੜੇ ਤਾਂ ਨਹੀਂ ਧੋਤੇ ਕਿਉਂਕਿ ਸਵੇਰੇ ਆਪਣਾ ਟਾਈਮ ਨਹੀਂ ਲੱਗਾ ਸੀ ਤੇ ਇੱਕ ਆਪਾਂ ਆਲਸ ਕਰ ਗਏ ਸੀਗੇ, ਇਸੇ ਕਰਕੇ ਆਪਾਂ ਸਵੇਰੇ ਕੱਪੜੇ ਨਹੀਂ ਧੋਤੇ। ਹੁਣ ਆਪਾਂ ਫ੍ਰੀ ਬੈਠਣਾ ਸੀਗਾ, ਇਸੇ ਕਰਕੇ ਹੁਣ ਆਪਾਂ ਕੱਪੜੇ ਧੋਣ ਲੱਗ ਗਏ ਹਾਂ। ਤੇ ਜੀ ਕੱਪੜੇ ਆਪਾਂ ਧੋ ਲਿੱਤੇ ਹੈਗੇ ਆ। ਮੌਸਮ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਵਧੀਆ ਹੋਣ ਡਿਆ ਸੀਗਾ। ਸ਼ਾਮ ਨੂੰ ਹਵਾ ਚੱਲਣ ਡਈ ਸੀਗੀ, ਕਾਫੀ ਵਧੀਆ ਬੱਦਲ ਸੀਗੇ ਤੇ ਠੰਡੀ ਹਵਾ ਸੀਗੀ ਇੱਕਦਮ, ਜਿਵੇਂ ਕਿਤੇ ਮੀਂਹ ਪਿਆ ਹੁੰਦਾ ਏ। ਇਹੋ ਜਿਹਾ ਮੌਸਮ ਹੋਵੇ ਤੇ ਕੰਮ ਕਰਨ ਦਾ ਵੀ ਬਹੁਤ ਹੀ ਮਜ਼ਾ ਆਉਂਦਾ ਏ। ਤੇ ਕੱਪੜੇ ਧੋਣ ਤੋਂ ਬਾਅਦ, ਸੁੱਕਣੇ ਪਾਉਣ ਤੋਂ ਬਾਅਦ ਆਪਾਂ ਖੇਤ ਚੱਲ ਗਏ ਸੀਗੇ ਗੇੜਾ ਮਾਰਨ ਵਾਸਤੇ।
ਕੀ ਗੱਲ ਹੈ ਨਾ ਕਿ ਇੱਕ ਜਦੋਂ ਸਵੇਰ ਤੋਂ ਗਰਮੀ ਪੈਣ ਲੱਗਦੀ ਹੈ ਅਤੇ ਪਈ ਜਾਂਦੀ ਹੈ ਦੁਪਹਿਰ ਤੱਕ, ਜਦੋਂ ਇਹੋ ਜਿਹਾ ਮੌਸਮ ਹੋ ਜਾਵੇ ਸ਼ਾਮ ਨੂੰ, ਤਾਂ ਜਿਹੜੀ ਸਾਰੀ ਥਕਾਨ ਹੁੰਦੀ ਹੈ ਨਾ, ਉਹ ਇੱਕੋ ਦਮ ਦੂਰ ਹੋ ਜਾਂਦੀ ਹੈ, ਕਿਉਂਕਿ ਫਰੈਸ਼ ਮੌਸਮ, ਫਰੈਸ਼ ਏਅਰ ਦੇ ਵਿੱਚ ਰਹਿਣਾ ਕਾਫੀ ਵਧੀਆ ਹੁੰਦਾ ਹੈ ਅਤੇ ਪਿੰਡਾਂ ਦੇ ਵਿੱਚ ਇਹੋ ਜਿਹੇ ਨਜ਼ਾਰੇ ਵੇਖਣ ਨੂੰ ਮਿਲਦੇ ਹੀ ਰਹਿੰਦੇ ਨੇ। ਸ਼ਾਇਦ ਸ਼ਹਿਰਾਂ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੁੰਦਾ, ਕਿਉਂਕਿ ਸ਼ਹਿਰਾਂ ਦੇ ਵਿੱਚ ਜਿਹੜੇ ਦਰੱਖਤ ਹੁੰਦੇ ਨੇ ਉਹ ਬਹੁਤ ਘੱਟ ਹੁੰਦੇ ਨੇ। ਅਤੇ ਤੁਸੀਂ ਮੌਸਮ ਵੇਖ ਹੀ ਸਕਦੇ ਹੋ ਕਿਹੋ ਜਿਹਾ ਹੈ। ਅਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਏ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe home and take care.